ਸਤਿ ਸ੍ਰੀ ਅਕਾਲ ਪੰਜਾਬੀਓ ਅੱਜ ਕੁਝ ਐਸੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਨੇ ਜੋ ਸਾਡੇ ਸਮਾਜ ਵਿੱਚ ਬਹੁਤ ਐਹਮियत ਰੱਖਦੀਆਂ ਨੇ ਸੋ ਜਰਾ ਗੌਰ ਕਰਿਓ ਕੀ ਕਹਿੰਦੇ ਨੇ ਇਹ ਬੋਲ ਵਤੀਆਂ ਮੁਟਿਆਰਾ ਹਰ ਇੱਕ ਦੇ ਕਰੇ ਉਹ ਟੀਵੀ ਉੱਤੇ ਗੀਤ ਦਿੰਦੇ ਪਰੇ ਤੋਂ ਪਰੇ ਵਤੀਆਂ ਮੁਟਿਆਰਾ ਆਰੀਆਂ ਹੋ ਤੁਸੀਂ ਵਿਰਸਾ ਸੰਭਾਲਣ ਵਾਲਿਓ ਏ ਕਿਤੇ ਮਹਿੰਗੀਆਂ ਨਾ ਪਹਿਣ ਕਲਾਕਾਰੀਆਂ ਹੋ ਤੁਸੀਂ ਵਿਰਸਾ ਸੰਭਾਲਣ ਵਾਲਿਓ ਏ ਕਿਤੇ ਮਹਿੰਗੀਆਂ ਨਾ ਪਹਿਣ ਕਲਾਕਾਰੀਆਂ ਅੱਗੇ ਕਹਿੰਦਾ ਹੋ ਲੱਗ ਗਿਆ ਪਤਾ ਹੁਣ ਨਿੱਕੇ ਜੇ ਜਵਾਕ ਨੂੰ ਉਹ ਘਰ ਵਿੱਚੋਂ ਕੁੜੀ ਕਿਵੇਂ ਕੱਢਣੀ ਆ ਰਾਤ ਨੂੰ ਓਏ ਲੱਗ ਗਿਆ ਪਤਾ ਹੁਣ ਨਿੱਕੇ ਜੇ ਜਵਾਕ ਨੂੰ ਉਹ ਘਰਾਂ ਵਿੱਚੋਂ ਕੁੜੀ ਕਿਵੇਂ ਕੱਢਣੀ ਆ ਰਾਤ ਨੂੰ ਉਹ ਵੀਡੀਓ ਬਣਾਉਂਦੇ ਐਸੀਆਂ ਵਾਇਦ ਨੰਗੀਆਂ ਤੇ ਨਚਣ ਕਵਾਰੀਆਂ ਉਹ ਤੁਸੀਂ ਵਿਰਸਾ ਸੰਭਾਲਣ ਵਾਲਿਓ ਇੱਕ ਤੇ ਮਹਿੰਗੀਆਂ ਨਾ ਪਹਿਣ ਕਲਾਕਾਰੀਆਂ ਉਹ ਤੁਸੀਂ ਵਿਰਸਾ ਸੰਭਾਲਣ ਵਾਲਿਓ ਇੱਕ ਤੇ ਮਹਿੰਗੀਆਂ ਨਾ ਪਹਿਣ ਕਲਾਕਾਰੀਆਂ ਸੋ ਇਹ ਕੁਝ ਬੋਲ ਸੀ ਸਾਡੇ ਵੀਰ ਦੇ ਸਾਹ ਪਣਗੋਟੇ ਦੇ ਬਹੁਤੀ ਵਧੀਆ ਲਿਖਦਾ ਏ ਸੋ ਤਿੰਨ ਚਾਰ ਹੋਰ ਚੀਜ਼ਾਂ ਕੀ ਆ ਇੱਕ ਲੋਕਤਾ ਇਸ ਤਰ੍ਹਾਂ ਹੁਣ ਗਿਆ ਇਸ ਤਰ੍ਹਾਂ ਦੀ ਇੱਕ ਹੋਰ ਚੀਜ਼ ਐ ਕਹਿੰਦਾ ਛਗਣਾ ਦੇ ਕੰਮ ਵਿੱਚ ਪਾਨੀ ਉਹ ਇੱਜ਼ਤਾਂ ਦੀ ਕਰਦੀ ਹਾਨੀ ਉਹ ਛਗਣਾ ਦੇ ਕੰਮ ਵਿੱਚ ਪਾਨੀ ਉਹ ਇੱਜ਼ਤਾਂ ਦੀ ਕਰਦੀ ਹਾਨੀ ਝਾੜੇ ਕੋਈ ਚੰਨ ਜ਼ਰੂਰੀ ਔਰਤ ਦੀ ਅੱਖ ਮਸਤਾਨੀ ਝਾੜੇ ਕੋਈ ਚੰਨ ਜ਼ਰੂਰੀ ਔਰਤ ਦੀ ਅੱਖ ਮਸਤਾਨੀ ਟੁੱਟੇ ਹੋਏ ਸਾਖ ਦੁਬਾਰਾ ਟੁੱਟੇ ਹੋਏ ਸਾਖ ਦੁਬਾਰਾ ਓਏ ਜੋੜਿਆ ਕਦੇ ਜੁੜਦੇ ਨਾ ਉਹ ਨਿਕਲੇ ਹੋਏ ਦਿਲ ਜਬਾਨੋਂ ਵਾਪਸ ਕਦੇ ਮੁੜਦੇ ਨਾ ਨਿਕਲੇ ਹੋਏ ਤੀਰ ਕਮਾਨੋਂ ਅਦਖਰਦਾ ਇਸ਼ਕ ਲੜਾਉਣਾ ਉਹ ਢੋਲਾ ਚਾਟਾ ਪਟਵਾਉਣਾ ਅਦਖੜਦਾ ਇਸ਼ਕ ਲੜਾਉਣਾ ਉਹ ਢੋਲਾ ਚਾਟਾ ਪਟਵਾਉਣਾ ਓਏ ਮਰਦਾਂ ਨੂੰ ਮੇਣਾ ਹੁੰਦਾ ਕੰਗਰੀ ਦਾ ਯਾਰ ਕਹੋਣਾ ਮਰਦਾਂ ਨੂੰ ਮੇਣਾ ਹੁੰਦਾ ਕੰਗਰੀ ਦਾ ਯਾਰ ਕਹੋਣਾ ਸਿਆਣੇ ਸੱਚ ਕਹਿੰਦੇ ਨੇ ਓ ਰੰਨਾ ਦੇ ਥਰਕੀ ਬੰਦੇ ਗੁਜੇ ਨਾ ਰਹਿੰਦੇ ਨੇ ਓ ਰੰਨਾ ਦੇ ਥਰਕੀ ਬੰਦੇ ਓ ਮਹਿਫਲ ਵਿੱਚ ਬੈਠ ਕਿਸੇ ਦਾ ਓ ਪਰਦਾ ਕਦੇ ਯਾਰ ਨਾ ਕਰੀਏ ਘਰ ਆਏ ਦਸ਼ਮਣ ਉੱਤੇ ਕਹਿੰਦੇ ਕਦੇ دیوار ਨਾ ਕਰੀਏ ਯਾਰਾਂ ਦੀ ਇੱਜ਼ਤ ਨੂੰ ਹੈ ਹੱਥ ਕਦੇ ਪਾਈਏ ਨਾ ਵੈਰੀ ਦੇ ਕਿਉਂ ਜਾ ਕੇ ਉਹ ਚੀਜ਼ ਕੋਈ ਖਾਈਏ ਨਾ ਉਹ ਦੁਸ਼ਮਣ ਦੇ ਘਰ ਚੋਂ ਜਾ ਕੇ ਉਹ ਚੀਜ਼ ਕਦੇ ਖਾਈਏ ਨਾ ਵੈਰੀ ਦੇ ਘਰ ਚੋਂ ਜਾ ਕੇ ਉਹ ਦੁਸ਼ਮਣ ਦੀ ਹੱਕ ਤੇ ਚੜ ਕੇ ਉਹ ਤਰਸ ਕਦੇ ਖਾਈਏ ਨਾ ਉੱਡ ਦਈਏ ਧੌਣ ਪਲਾਂ ਵਿੱਚ ਆਹ ਦੇਰੀ ਕਦੇ ਲਾਈਏ ਨਾ ਉਹ ਉੱਡ ਦਈਏ ਧੌਣ ਪਲਾਂ ਵਿੱਚ ਆਹ ਦੇਰੀ ਕਦੇ ਲਾਈਏ ਨਾ ਉਹ ਛੱਡਤਾ ਜੇ ਕਿਤੇ ਜਿਉਂਦਾ ਫਿਰ ਤੋਂ ਲਲਕਾਰੂਗਾ ਸੱਪ ਤਾਂ ਸੱਪ ਆਖੀਰੀ ਡੰਗ ਤਾ ਮਾਰੂਗਾ ਸੱਪ ਤਾ ਸੱਪ ਆਖੀਰੀ ਸੋ ਸਾਡੇ ਬਹੁਤ ਹੀ ਪਿਆਰੇ ਵੀਰ ਲਵੀ ਸੰਧੂ ਜੀ ਸਾਡੇ ਕਾਲੀਆਂ ਤੋਂ ਮੰਨੂ ਵੀਰ ਸੋ ਸਾਡੇ ਬਹੁਤ ਹੀ ਪਿਆਰੇ ਵੀਰ ਨਵੀ ਜੀ ਸੋ ਆਪਣੇ ਇਧਰ ਗੋਲੇ ਵੀਰ ਖੜੇ ਨੇ ਤੇ ਢਿੱਲੋ ਸਾਹਿਬ ਸਾਡੇ ਸਾਰੇ ਬੜੇ ਪਿਆਰੇ ਵੀਰ ਨੇ ਗੁਰਪ੍ਰੀਤ ਬੈਦਵਾਨ ਸਾਹਿਬ ਸਾਡੀ ਵੀਡੀਓ ਬਣਾ ਰਹੇ ਨੇ ਨਹੀਂ ਉਹਨਾਂ ਦੇ ਬਾਹਰ ਸੀਗੇ ਗਗਨ ਅਮਰੀਕਾ ਯੂ ਐਸਏ ਆਪਣਾ ਗਗਨ ਅਮਰੀਕਾ ਯੂ ਐਸਏ ਤੋਂ ਸਾਡੇ ਵੀਰ ਬਹੁਤ ਜ਼ਿਆਦਾ ਸਤਿਕਾਰ ਬਹੁਤ ਜ਼ਿਆਦਾ ਪਿਆਰ ਸੋ ਹੁਣ ਇੱਕ ਲਾਈਨ ਜੋ ਬਹੁਤ ਹੀ ਸਾਡੇ ਦਿਲ ਨੂੰ ਛੂੰਦੀ ਹੈ ਨਸ਼ਿਆਂ ਤੇ ਹੈ ਜਿਹੜਾ ਗੌਰ ਕਰੋ ਕੀ ਗੱਲ ਹੈ ਕਾਫੀ ਟਾਈਮ ਪਹਿਲਾਂ ਕਈ ਸਾਡੇ ਪੰਜਾਬ ਦੇ ਵੀਰ ਹੋਏ ਨੇ ਸਿੰਗਰ ਕਿਉਂਕਿ ਮੈਂ ਸੱਚ ਬੋਲਣ ਤੋਂ ਕਦੇ ਨਹੀਂ ਡਰਦਾ ਕਿਉਂਕਿ ਉਹ ਸੱਚ ਹੈ ਸੱਚ ਹੈ ਸੋ ਕਈ ਐਸੇ ਇਨਸਾਨ ਨੇ ਜਿੰਨਾ ਐਸੀਆਂ ਚੀਜ਼ਾਂ ਦਾ ਲੈ ਕੇ ਸਹਾਰਾ ਆਪਣਾ ਨਾਮ ਬਣਾਇਆ ਪੰਜਾਬ ਦੇ ਵਿੱਚ ਸੋ ਮੈਂ ਸ਼ਰੇਆਮ ਜਦੋਂ ਤੱਕ ਸਟੇਜਾਂ ਤੇ ਗਾਵਾਂਗਾ ਸਾਚੀ ਬੋਲਾਂਗਾ ਸੋ ਇੱਕ ਚੀਜ਼ ਲਿਖੀ ਸੀ ਉਹ ਵੀ ਸਾਹਬ ਵੀਰ ਨੇ ਲਿਖੀ ਸੀ ਕੀ ਕਹਿੰਦਾ ਉਹ ਨਸ਼ਿਆਂ ਨੇ ਲਿਆਈ ਪੰਜਾਬ ਮੇਰਾ ਖਾ ਉਹ ਤੇਰੀ ਮਾਨ ਵਾਲੀ ਗੱਲ ਕੀ ਤੇ ਚਿੱਟੇ ਦੇ ਰਹੇਗਾ ਉਹ ਨਸ਼ਿਆਂ ਨੇ ਲਿਆਈ ਪੰਜਾਬ ਮੇਰਾ ਖਾ ਉਹ ਤੇਰੀ ਮਾਨ ਵਾਲੀ ਗੱਲ ਕੀ ਚਿੱਤੇ ਦੇ ਰਗਾ ਉਹ ਕਰ ਹੋਏ ਬਰਬਾਦ ਕਈ ਹੋਣਗੇ ਓਏ ਹੋਏ ਬਰਬਾਦ ਕਈ ਹੋਣਗੇ ਕਿਸੇ ਨੇ ਜੇ ਨਾ ਮੁੱਲ ਤਾਰਿਆ ਓ ਥੋੜੀ ਦੇਰ ਹੱਤੀ ਤੋਂ ਮਿਲੂ ਚਿੱਟਾ ਓ ਸੁਣੀ ਲੋਦੇਹਾਣੇ ਵਾਲਿਆ ਓ ਤੇੜ ਥੋੜੀ ਐ ਹੱਤੀ ਤੋਂ ਮਿਲੂ ਚਿੱਟਾ ਓ ਸੁਣੀ ਲੋਦੇਹਾਣੇ ਵਾਲਿਆ ਸੋ ਸਾਡਾ ਜ਼ਮੀਨ ਮਕਸਦ ਜਿਹੜਾ ਸੀਗਾ ਲਾਈਵ ਹੋਣ ਦਾ ਸੋ ਸਾਡਾ ਮੇਲਾ 15 ਤਰੀਕ ਨੂੰ ਕਰਾ ਲਈ ਸਿਸਮਾ ਰੋਡ ਤੇ ਐਹੀ ਮਹੀਨੇ ਦੇ 15 ਤਰੀਕ ਸੋ ਸਾਡੇ ਬਹੁਤ ਹੀ ਪਿਆਰੇ ਵੀਰ ਆਏ ਭਾਜੀ ਅੱਜ ਆਪਾਂ ਇਹਨਾਂ ਦੇ ਫਾਰਮ ਤੇ ਆਏ ਸੀ ਕਿ ਲਾਈਵ ਹੋਏ ਸੋ ਵੀਰਾਂ ਨੇ ਬਹੁਤ ਜਦਾ ਮਾਣ ਦਿੱਤਾ ਬਹੁਤ ਜਦਾ ਪਿਆਰ ਦਿੱਤਾ ਤੇ ਦੋਦੋਂ ਧੰਨਵਾਦ ਕਰਦੇ ਆਂ ਸੋ ਜਲਦੀ ਹੀ ਵੱਧ ਤੋਂ ਵੱਧ ਸਾਡੀ ਕੋਸ਼ਿਸ਼ ਹੈ ਕਿ ਫਰਵਰੀ ਦੇ ਲਾਸਟ ਵਿੱਚ ਅਸੀਂ ਆਪਣਾ ਟਰੈਕ ਲਾਂਚ ਕਰਦੀਏ ਲੋਕ ਤੱਕ ਸੋ ਸਾਰਿਆਂ ਨੇ ਪਿਆਰ ਬਖਸ਼ਣਾ ਹੈ ਕਿਉਂਕਿ ਮੈਂ ਇੱਕ ਗੱਲ ਹਮੇਸ਼ਾ ਕਹਿੰਦਾ ਹਾਂ ਆਪਣੀ ਗਾਇਕੀ ਬਾਰੇ ਕਿ ਇਹ ਸਚਾਈ ਬਾਰੇ ਲੋਕ ਕਹਿੰਦੇ ਕਿ ਤੁਸੀਂ ਐਸੀ ਚੀਜ਼ਾਂ ਗਾਉਂਦੇ ਹੋ ਮੈਂ ਇੱਕ ਗੱਲ ਕਹਿਣਾ ਕਿ ਜੋ ਅੱਜਕੱਲ ਚੱਲ ਰਿਹਾ ਏ ਸਾਰੇ ਸੱਭਿਆਚਾਰ ਦੇ ਵਿੱਚ ਉਹ ਕਿਹੜੇ ਸਿਸਟਮ ਚੱਲ ਰਿਹਾ ਏ ਇਹ ਕਲਾਕਾਰ ਨਹੀਂ ਹੈਗੇ ਇੱਕ ਬਿਜ਼ਨਸਮੈਨ ਬਣ ਚੁੱਕੇ ਨੇ ਸੋ ਇੱਕ ਗੱਲ ਛੋਟੀ ਜੀ ਕਹਿਣਾ ਚਾਹਾਂਗਾ ਹਰ ਕੋ ਬੰਦੇ ਨੂੰ ਸਮਝ ਲੈਣਗੇ ਕਹਿੰਦੇ ਨੇ ਕਿ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਪੈਸਾ ਤੇ ਕੰਜਰਾ ਕੋ ਵੀ بڑا ਹੁੰਦਾ ਆ ਪਰ ਈਸ਼ਤ ਕਿਸੇ ਕਿਸੇ ਦੀ ਹੁੰਦੀ ਆ ਸੋ ਯੂਥ ਨੂੰ ਐਸੀਆਂ ਚੀਜ਼ਾਂ ਦੇ ਕੇ ਚਲੇ ਜਾਓ ਆਉਣ ਵਾਲੀਆਂ ਪੀੜ੍ਹੀਆਂ ਸੁਧਰ ਜਾਣ ਸੋ ਜਦੋਂ ਤੱਕ ਗਾਉਂਦੇ ਰਵਾਂਗੇ ਚਾਹੇ ਜੂਥ ਵੀ ਗਾਵਾਂਗੇ ਜੋ ਵੀ ਗਾਵਾਂਗੇ ਉਹ ਵੀ ਸੱਭਿਆਚਾਰਦਾਰੇ ਚ ਰਹਿ ਕੇ ਗਾਵਾਂਗੇ ਸੋ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਪੰਜਾਬੀਓ ਪੰਜਾਬ ਪੰਜਾਬੀ ਤੇ ਪੰਜਾਬੀਤ ਨੂੰ ਸਦਾ ਸਲਾਮਤ ਰੱਖਿਓ ਸਭ ਮਿਲਦੇ ਆਂ ਜਲਦੀ